ਹਾਂ ਮੇਰੀ ਵਾਲੀ ਜਨ ਦੇਖਣਾ ਹਾਂ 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 ਬਾਹਲੀ ਗੱਲ ਸਾਰੇ ਸਵਾਲ ਜਾ ਜੇ ਪੂਰੇ ਲੈ ਐਸੋ ਸੀ ਚੱਪੇ ਉੱਤੇ ਚੜੇ ਗੱਡੀ ਪੁੱਚੋ ਮੰਡੀ ਪੁੱਚੋ ਮੰਡੀ ਰੇਲ ਗੱਡੀ ਅੱਛਾ 3 ਵਜੇ ਆਉਂਦੀ ਹੁੰਦੀ ਗੰਡੇ ਦੇ ਪਕੌੜੇ ਗੰਡੇ ਦੇ ਪਕੌੜੇ ਐਹੇ ਐਹੇ ਹੀ ਪਕੌੜੇ ਅੱਛਾ ਠੀਕ ਹੈ ਇਹ ਜਿੰਨਾ ਪੈਸੇ ਵਾਲਾ ਉੰਨੀ ਨੂੰ ਵੱਧ ਭੁੱਖ ਬਸੀ ਠੀਕ ਹੈ ਜੀ ਵੀ ਹੋਰ ਵੀ ਹੋਰ ਵੀ ਹੋਰ ਵੀ ਭੋਜਨ ਉੱਥੇ ਭੋਜਨ ਇੱਥੇ ਵੀ ਹੈ ਹਾਂਜੀ ਭਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੈਂ ਤੁਹਾਡਾ ਆਪਣਾ ਬਿੱਟੂ ਬੇਪਰਵਾ ਤੇ ਅੱਜ ਅਸੀਂ ਖੜੇ ਆ ਇਸ ਵਕਤ ਢਿੱਲਮਾਲੇ ਨਾਲੇ ਦੇ ਉੱਪਰ ਕਹਿ ਦਿੰਨੇ ਆ ਪਾ ਇਸ ਪਾਸੇ ਜਗ੍ਹਾ ਜ਼ਿਆਦਾਤਰ ਸੁੰਨਾ ਯਾਰਤਰ ਤੇ ਪਸ਼ੂ ਟੁੱਕਰ ਵਾਲਾ ਬੰਦਾ ਜ਼ਿਆਦਾਤਰ ਇੱਧਰ ਆਉਂਦਾ ਰਹਿੰਦਾ ਮਿਹਨਤੀ ਜਿਹੜੇ ਹੁੰਦੇ ਨਾ ਕੰਮੇ ਉਹ ਲੋਕ ਉਹ ਇੱਧਰ ਨੂੰ ਜ਼ਿਆਦਾਤਰ ਆਉਂਦੇ ਰਹਿੰਦੇ ਨੇ ਤੇ ਇਸ ਵਕਤ ਮੈਨੂੰ ਮਿਲਿਆ ਨੇ ਇੱਥੇ ਬਾਪੂ ਹੋਣੀ ਗੱਲਾਂ ਬਾਤਾਂ ਕਰਦੇ ਨਾਲ ਬਹੁਤ ਘੈਂਟ ਘੈਂਟ ਗੱਲਾਂ ਬਾਤਾਂ ਕਰਦੇ ਨੇ ਇਹ ਤੇ ਪਹਿਲਾਂ ਆਪਾਂ ਨਾਂ ਪੁੱਛ ਲਈ ਬਾਪੂ ਹੀ ਨਾਂ ਕੀ ਓਡਾ ਜੀ ਕੁੰਡਾ ਸਿੰਘ ਕੁੰਡਾ ਸਿੰਘ ਤੇ ਕਿੰਨਾ ਟਾਈਮ ਆ ਗਿਆ ਫਿਰ ਬਾਪੂ ਇਹ ਕ ਸੱਤ ਅੱਠ ਕਿਹੜਾ ਕੋਈ ਸੱਤ ਅੱਠ ਕਿਹੜੇ ਸਾਲ ਹੋ ਗਏ ਹਨ ਤੇ ਕਿਵੇਂ ਚੱਲ ਰਿਹਾ ਕਾਰੋਬਾਰ ਫਿਰ ਅੱਜਕੱਲ ਕਾਰੋਬਾਰ ਠੀਕ ਹੈ ਜੀ ਬਹੁਤ ਵਧੀਆ ਜਿਵੇਂ ਹੁਣ ਤੁਹਾਨੂੰ ਪਤਾ ਬਾਪੂ ਤੁਸੀਂ ਇਸ ਕਾਰੋਬਾਰ ਦੇ ਵਿੱਚ ਪਏ ਹੋਏ ਹੋ ਹਨ ਤੇ ਕਿਹੜੇ ਮਾਲ ਦੀ ਡਿਮਾਂਡ ਜਿਹੜੀ ਰਹਿੰਦੀ ਜ਼ਿਆਦਾਤਰ ਹੁਣ ਡਿਮਾਂਡ ਤਾਂ ਜੀ ਹੁਣ ਕਾਲੇ ਦੀ ਵੱਧ ਹੈ ਕਾਲੇ ਦੀ ਵੱਧਾ ਮੰਡੀਆਂ ਤੇ ਤੁਸੀਂ ਜਾਣਦੇ ਹੋ ਹਾਂ ਜੀ ਤੇ ਜਦੋਂ ਫਿਰ ਬਾਪੂ ਮੰਨ ਕੇ ਚੱਲ ਪੋ ਕਈ ਵਾਰ ਕੀ ਹੁੰਦਾ ਜਿਵੇਂ ਪਸ਼ੂ ਟੁੱਕਰ ਜਿਹੜਾ ਬੰਦਾ ਰੱਖਦਾ ਉਹਨੂੰ ਜ਼ਿਆਦਾਤਰ ਨੌਲੇਜ ਵੀ ਹੁੰਦੀ ਆ ਹਾਂਜੀ ਕਈ ਵਾਰ ਜਿਵੇਂ ਹੁਣ ਪਸ਼ੂ ਟੁੱਕਰ ਦੇ ਇੱਕ ਵੀ ਦਰਦ ਦਾ ਕੋਈ ਉੱਠ ਖੜਾ ਜਾਂ ਕੁਝ ਹੋਰ ਇਦਾਂ ਦਾ ਕੋਈ ਵੀਰ ਕੋ ਹੁੰਦਾ ਉਹ ਤਾਂ ਫਿਰ ਜਿਹੜਾ ਲਾਜ ਤੁਸੀਂ ਆਪ ਕਰਦੇ ਹੋ ਜਾਂ ਫਿਰ ਕੋਈ ਮੰਨ ਬਾਹਰੋਂ ਅੰਦਰੋਂ ਕਰਾਉਣੇ ਹੁੰਦੇ ਆ ਜੀ ਪਹਿਲੀ ਗੱਲ ਤਾਂ ਅਸੀਂ ਆਪ ਹੀ ਕਰ ਲੈਂਦੇ ਆ ਅੱਛਾ ਆਪ ਕਰ ਲੈਨੇ ਯਾਰ ਇਹ ਜਰਦਾ ਹੁਣ ਲੱਗ ਗਿਆ ਹਾਂਜੀ ਜਰਦਾ ਮਲੋ ਹਾਂਜੀ ਤੇ ਪਊਏ ਚ ਪਾ ਲਓ ਹਲਾਲ ਉਹ ਜਮੂਹ ਚ ਪਾ ਦੰ ਠੀਕ ਹੈ ਠੀਕ ਹੈ ਜਰਦਾ ਫਿਰ ਕਾਚ ਮਲਾਉਨੇ ਤੁਸੀਂ ਦੁੱਧ ਮੁੰਡੇ ਵਾਲੇ ਠੀਕ ਹੈ ਠੀਕ ਹੈ ਉਹਦੇ ਨਾਲ ਫਿਰ ਜਿਹੜਾ ਦਰਦ ਆ ਉਹ ਚੱਕਿਆ ਜਾਊ ਹਾਂਜੀ ਲੈ ਵੀ ਮਿੱਤਰੋ ਤੁਹਾਡੇ ਲਈ ਇੱਕ ਨਵੀਂ ਗੱਲ ਤੇ ਖਾਸ ਕਰਕੇ ਮੇਰੇ ਲਈ ਵੀ ਇਹ ਗੱਲ ਨਵੀਂ ਹੋਈ ਆ ਅਭੀ ਜੇ ਕਿਸੇ ਪਸ਼ੂ ਦੇ ਦਰਦ ਹੁੰਦਾ ਹੋਵੇ ਖਾਸ ਕਰਕੇ ਇਹਨਾਂ ਦੇ ਇਹਨਾਂ ਦੀ ਹੁੰਦਾ ਨਾ ਬਾਪੂ ਜਰਦਰ ਤਾਂ ਵੀ ਜੇ ਕਿਸੇ ਬੱਕਰੀ ਦੇ ਦਰਦ ਹੁੰਦਾ ਹੋਵੇ ਕਹਿੰਦੇ ਵੀ ਉਹਦੇ ਲਈ ਖਾਸ ਕਰਕੇ ਦੁੱਧ ਦੇ ਵਿੱਚ ਜਿਹੜਾ ਆਮ ਤੌਰ ਤੇ ਲੋਕ ਜਿਹੜੇ ਜਰਦਾ ਵਗੈਰਾ ਲਾਉਂਦੇ ਤਮਾਕੂ ਜਿਵੇਂ ਆਪਾਂ ਬੋਲ ਦਿੰਨੇ ਆ ਨਾ ਤਮਾਕੂ ਨੂੰ ਕਹਿੰਦੇ ਮਲਕੇ ਜਿਵੇਂ ਉਸ ਤਰ੍ਹਾਂ ਤੇ ਉਹਨੂੰ ਦੁੱਧ ਦੇ ਵਿੱਚ ਪਾਉਣਾ ਇੱਕ ਛੋਟਾ ਜਿਹਾ ਜਿਵੇਂ ਪਉ ਆਦੀ ਕੁਛ ਵੀ ਤੁਸੀਂ ਲੈ ਲਓ ਭਾਂਡਾ ਤੇ ਉਹਦੇ ਨਾਲ ਫਿਰ ਜਿਹੜਾ ਉਹਨੂੰ ਪਿਆਦੋ ਤੇ ਕਹਿੰਦੇ ਦਰਦ ਜਿਹੜਾ ਕਿੰਨੇ ਸਮੇਂ ਚ ਬਾਪੂ ਠੀਕ ਹੋ ਜਾਂਦਾ ਫਿਰ ਇਹ 20 ਮਿੰਟਾਂ ਚ 20 ਮਿੰਟਾਂ ਚ ਹੋ ਜਾਂਦਾ ਕਦੇ ਫਿਰ ਬਾਪੂ ਪਹਿਲਾਂ ਜਦੋਂ ਤੁਸੀਂ ਨਵੀਂ ਉਮਰ ਦੇ ਮੁੰਡੇ ਸੀ ਜਦੋਂ ਉਦੋਂ ਕਦੇ ਆਇਆ ਨਹੀਂ ਲੱਗਾ ਵੀ ਆਪਾਂ ਵੀ ਕੋਈ ਐਦਾਂ ਦਾ ਕੰਮ ਕੋਈ ਹੋਰ ਕਰਨਾ ਜਾਂ ਇਹ 'ਚ ਮਜ਼ਦੂਰੀ ਸੀ ਜਾਂ ਕਿਵੇਂ ਆਉਣਾ ਪੈ ਗਿਆ ਇੱਧਰ ਮਜ਼ਦੂਰੀ ਤਾਂ ਹੁਣ ਪਾਈ ਪਹਿਲਾਂ ਪੱਲੇਦਾਰੀ ਕਰਦੇ ਸੀ ਸਾਢੀ ਕਰਦੇ ਸੀ ਠੀਕ ਹੈ ਉਹਦਾ ਹੁਣ ਸਮਾਂ ਦੇ ਰਿਹਾ ਚਾਰ ਪਸ਼ੂਆ ਲਈ ਫਿਰਦੇ ਬਸ ਟਾਈਮ ਪਾਸ ਹੋ ਜਾਂਦਾ ਠੀਕ ਹੈ ਹਾਂ ਜੀ ਤੇ ਮੰਨ ਲਓ ਵੀ ਵਧੀਆ ਜਿਹੜਾ ਕਾਰੋਬਾਰ ਨੂੰ ਚੱਲ ਰਿਹਾ ਹਾਂ ਜਿਹੜੇ ਹੁਣ ਦੇ ਮੁੰਡੇ ਨੇ ਮੁੰਡੇ ਵੀ ਨੇ ਵਿੱਚ ਕੁੜੀਆਂ ਵੀ ਨੇ ਇਸ ਤਰ੍ਹਾਂ ਦੇ ਜਿਹੜੇ ਕਹਿੰਦੇ ਆ ਵੀ ਆਈਲਰਸ ਕਰਕੇ ਬਾਹਰ ਜਾਣਾ ਉਹਨਾਂ ਦੇ ਲਈ ਕੋਈ ਸੁਨੇਹਾ ਕੋਈ ਇਹੋ ਜਿਹਾ ਪਪੂ ਜਿਵੇਂ ਹੁਣ ਤੁਸੀਂ ਵੀ ਕਾਰੋਬਾਰ ਕਰਦੇ ਹੋ ਹਾਂ ਹਾਂ ਘਰ ਪਰਿਵਾਰ ਆਪਣਾ ਇੱਧਰ ਵੀ ਤੁਰੀ ਜਾਂਦਾ ਨਾ ਤੁਸੀਂ ਵੀ ਬਿਲੇ ਟਾਈਮ ਟਪਾਏ ਨੇ ਉਸ ਤਰ੍ਹਾਂ ਤੇ ਉਹਨਾਂ ਵਾਸਤੇ ਸੁਨੇਹੇ ਉਹਨਾਂ ਵਾਸਤੇ ਕਿਵੇਂ ਜਿਵੇਂ ਹੁਣ ਨਵੀਂ ਉਮਰ ਦੇ ਮੁੰਡੇ ਕੁੜੀਆਂ ਨੇ ਉਹਨਾਂ ਨੇ ਹੁਣ ਸਾਰਿਆਂ ਨੇ ਇੱਕੋ ਹੀ ਅੱਖ ਰੱਖ ਰਹੀ ਆ ਵੀ ਮੈਂ ਤਾਂ ਬਾਹਰ ਜਾਣਾ ਬਾੜੀ ਕੱਕਾ ਬਧ ਕੀ ਹੈ ਹਾਂਜੀ ਇਹ ਜਿੰਨਾ ਪੈਸੇ ਵਾਲੇ ਉਹਨੇ ਨੂੰ ਬੰਦ ਭੁੱਖ ਬਸੀ ਠੀਕ ਹੈ ਜੀ ਵੀ ਹੋਰ ਵੀ ਹੋਰ ਵੀ ਹੋਰ ਵੀ ਭੋਜਨ ਉੱਥੇ ਭੋਜਨ ਇੱਥੇ ਵੀ ਹੈ ਬਿਲਕੁਲ ਉੱਥੇ ਬਾਹਰ ਗਈ ਨਾ ਹੱਡੀਆਂ ਵੀ ਨਹੀਂ ਉਹਨਾਂ ਇੱਥੇ ਜੇ ਮਰ ਗਿਆ ਆਪਣੇ ਘਰਾਂ ਚ ਹੱਡੀਆਂ ਆਪਣੇ ਪਿੰਡ ਚ ਫੂਕਦਾ ਜੂ ਅਗਲਾ ਬਿਲਕੁਲ ਬਿਲਕੁਲ ਹੁਣ ਜਿਵੇਂ ਆਪਾਂ ਜੇ ਗੱਲ ਕਰੀਏ ਜਿਵੇਂ ਉਹਨਾਂ ਕਈ ਹੁੰਦੇ ਨੇ ਧੀ ਪੁੱਤ ਇਸ ਤਰ੍ਹਾਂ ਦੇ ਜਿਹੜੇ ਬਾਹਰ ਨੂੰ ਚੱਲ ਜਾਂਦੇ ਆ ਪਰ ਕਹਿੰਦੇ ਅਸੀਂ ਮਾਂ ਪਿਓ ਨੂੰ ਪਿਆਰ ਕਰਦੇ ਆ ਹੂੰ ਪਰ ਗੱਲ ਇਹ ਹੈ ਵੀ ਜੇ ਹੁਣ ਮਾਪਿਓ ਨੂੰ ਅੱਧੀ ਰਾਤ ਨੂੰ ਵੇਲੇ ਕੇ ਵੇਲੇ ਕੋਈ ਲੋਡ ਪੈ ਜੇ ਤਾਂ ਕੀ ਗੱਲ ਹੋ ਪਹੁੰਚ ਜਾਣਗੇ ਬਿਲਕੁਲ ਨਹੀਂ ਆ ਸਕਦੇ ਬਿਲਕੁਲ ਨਹੀਂ ਆ ਸਕਦੇ ਵੀ ਉਸ ਤਰ੍ਹਾਂ ਦੀ ਗੱਲਬਾਤ ਕਰਦਾ ਥੋੜੇ ਵੀ ਜੇ ਕੋਈ ਲਾਣੇ ਵਿੱਚੋਂ ਜੇ ਕੋਈ ਜਵਾਕ ਬਾਹਰ ਜਾਂਦਾ ਹੁੰਦਾ ਤਾਂ ਫਿਰ ਉਹਨੂੰ ਤੁਸੀਂ ਕੀ ਸਨੇਹਾ ਦਿੰਨੇ ਹੁੰਨੇ ਹੋ ਸਾਡੇ ਗਾਈਡ ਜੀ ਕੋਈ ਹਾਂਜੀ ਦੇਖਦਾ ਕੋਈ ਗਿਆ ਨਹੀਂ ਹੈ ਠੀਕ ਹੈ ਜੋਰ ਸੀ ਨਹੀਂ ਗਏ ਉਹ ਕੀ ਜਾਊਗਾ ਤੇ ਬਾਪੂ ਫਿਰ ਕੋਈ ਵਿਆਹ ਲਈ ਕੋਈ ਨਿੱਗੀ ਜੀ ਯਾਦ ਤਾਜ਼ੀ ਕਰ ਜੇ ਵੀ ਤੇਰੇ ਵਿਆਹ ਵੇਲੇ ਟਾਈਮ ਦੀ ਗੱਲ ਸੀ ਅੱਛਾ ਮੇਰੀ ਵੇ ਵਾਲੇ ਹਾਂ ਨਿੱਕੀ ਜੀ ਗੱਲ ਹਾਂ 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 ਮੇਰੀ ਆਵਲੀ ਜਾਨ ਦੇ ਸੁਣਾ ਮੈਂ ਹਾਂ ਹਾਂ ਬਾਲੀ ਗੱਲ ਸਵਾਰੇ ਸਵਾਲ ਜਾ ਜੇ ਪੂਰੇ ਲੈ ਇੱਥੋਂ ਸੀ ਟੱਪੇ ਉਰ ਚੜੇ ਗੱਡੀ ਪੁੱਚੋ ਮੰਡੀ ਪੁੱਚੋ ਮੰਡੀ ਰੇਲ ਗੱਡੀ ਅੱਛਾ 3 ਵਜੇ ਆਉਂਦੀ ਹੁੰਦੀ ਅੱਛਾ ਨੇੜੇ ਜੇ ਨਵਾਜੋ ਬਾਈ ਜਦੋਂ ਉੱਥੇ ਟੇਸ਼ਨ ਤੇ ਉੱਤਰ ਗਏ ਹਾਂਜੀ ਉੱਥੇ ਮੂਰੀ ਆ ਗਈ ਟਰਾਲੀ ਅੱਛਾ ਜੀ ਕੁਝ ਤਾਂ ਟਰਾਲੀ ਚੜ ਗਏ ਕੁਝ ਕੱਚਾ ਰਾਹ ਸੀ ਪੈਦਲ ਟੱਪੇ ਅੱਛਾ ਹਾਂ ਜਦ ਜਾਣ ਗਈ ਬੱਲੇ ਬੱਲੇ ਜਾਣ ਆ ਗਈ ਜਾਣ ਆ ਗਈ ਅਕੇ ਵੀ ਰੋਟੀ ਜਨੂ ਕਾ ਜੀ ਇਹ ਕਿ ਕੀ ਜੀ ਗੰਡੇ ਦੇ ਪਕੌੜੇ ਗੰਡੇ ਦੇ ਪਕੌੜੇ ਐਜਾ ਇਹੇ ਜੇ ਪਕੌੜੇ ਅੱਛਾ ਠੀਕ ਹੈ ਆ ਖਾ ਲਈ ਜੀ ਹਾਂਜੀ ਅਕੇ ਵੀ ਚੜ ਕੇ ਬਰਾਤ ਨੂੰ ਰੋਟੀ ਵਧੀਆ ਜੜੀਆਂ ਠੀਕ ਹੈ ਜੀ ਕੀ ਬਣਾਈਏ ਹਾਂਜੀ ਅਕੇ ਜੀ ਪੇਠਾ ਬਣਾਓ ਅੱਛਾ ਜੀ ਬਾਜੀ ਵੱਟ ਤੋਂ ਵੱਡ ਜੋਰ ਲਾ ਕੇ ਪੇਠਾ ਖਵਾਤਾ ਹਾਂਜੀ ਬਾਜਾ ਜਿਆਕਾਰ ਹੋਗੀ ਅੱਛਾ ਐਨਾ ਕੀ ਕੁਛ ਹੁੰਦਾ ਸੀ ਮੋਸਹੀ ਕੁਛ ਹੁੰਦਾ अच्छा ਜਿਹੜਾ ਹੁੰਦਾ ਲੱਡੂ ਮਿੱਠਾ ਹਾਂਜੀ ਇੱਕ ਟਰ ਢਿੱਗ ਢਿੱਗ ਹੁੰਦੀਆਂ ਠਾਲੀਆਂ ਅੱਛਾ ਜੀ ਇੱਕ ਠਾਲੀ ਢਾੜਾ ਜਾਂਦਾ ਇੱਕ ਐਡਾ ਗਲਾਸ ਪਾਣੀ ਦਾ ਤਾਂ ਅੱਦਾ ਜਾਂਦਾ ਇੱਕ ਕੋਲੇ ਬਾਠਲੀ ਹੁੰਦੀ ਹਾਂਜੀ ਮਿੱਟੀ ਦੀ ਹਾਂਜੀ ਉਹ ਲੱਡੂ ਠਾਲੀ ਦੇ ਵਿੱਚ ਆਏ ਮਾਰਦੇਵੇ ਡਲਾਵਾਈ ਦਾ ਹੁੰਦਾ ਅੱਛਾ ਠੀਕ ਹੈ ਅੱਛਾ ਅਸੀਂ ਭੰਦੇ ਅਸੀਂ ਵੀ ਨਹੀਂ ਸੀ ਗੱਭਰੂ ਸੀ ਫਿੱਟ ਕੀ ਜਾਂਦੇ ਠੀਕ ਹੈ ਕੁਡਕਾ ਨਹੀਂ ਸੀ ਤੇ ਜਿਵੇਂ ਬਾਪੂ ਪਹਿਲਾਂ ਨਾ ਜਿਹੜੇ ਬੰਦੇ ਹੁੰਦੇ ਸੀ ਯਾਰ ਤਰ ਕਹਿੰਦੇ ਖਰਾਕ ਬੜੀ ਖੁੱਲੀ ਸੀ ਵਿੱਚ ਵਿੱਚ ਕਹਿੰਦੇ ਕਈਆਂ ਨੂੰ ਤਾਂ ਵੀ ਕੜਾ ਖਾਣਾ ਵੀ ਕਹਿੰਦੇ ਸੀ ਕਹਿੰਦੇ 2-2 3-3 ਕਿਲੋ ਬੰਦੇ ਕੜਾ ਖਾ ਜਾਂਦੇ ਖਾ ਜਾਂਦੇ ਸੀ ਹਨਾ ਖਾ ਜਾਂਦੇ ਓਦੋਂ ਦੇ ਕੋਈ ਤੁਹਾਡੇ ਨਾਲ ਦਾ ਕੋਈ ਬੰਦਾ ਹੈਗਾ ਸੀ ਸੱਪ ਕੋਈ ਇਹੋ ਜਿਹਾ ਹੈ ਜੀ ਹੈਗਾ ਹਜੇ ਹੈਗਾ ਨਹੀਂ ਖਾ ਜਾਂਦਾ ਉਹ ਕਹਿੰਦਾ ਕਿਲੋ ਕਿਉਂ ਖਾ ਜੋ ਯਾਰ ਪਹਿਲਾਂ ਕਮਾਨ ਹੈ ਬੰਦਾ ਇੱਦਾਂ ਅੱਛਾ ਤੇ ਹੁਣ ਨਾਲ ਨਾਲ ਆਪਾਂ ਦੂਜੇ ਬਾਪੂ ਨਾਲ ਵੀ ਗੱਲਬਾਤ ਸਾਂਝੀ ਕਰਦੇ ਆ ਮੈਂ ਕਿ ਮੈਂ ਉਹਨਾਂ ਦੇ ਵੀ ਲਾਉਣਾ ਹੁਣ ਨਾਲ ਨਾਲ ਤੇ ਹੇ ਬਾਪੂ ਸਤਰੀ ਗਾਲ ਤੇ ਐਂ ਦੱਸੋ ਪਹਿਲਾਂ ਵੀ ਨਾਮ ਕੀ ਹੈ ਤੁਹਾਡਾ ਨਾਮ ਦਰਸ਼ਨ ਸਿੰਘ ਦਰਸ਼ਨ ਸਿੰਘ ਦਰਸ਼ਨ ਸਿੰਘ ਬਾਪੂ ਦਾ ਨਾਂ ਤੇ ਬਾਪੂ ਨਾਲ ਇੱਕ ਗੱਲਬਾਤ ਕਰਦੇ ਆਂ ਪੁਰਾਣੀ ਯਾਦਗਾਰ ਸਾਂਝੀ ਕਰਾਂਗੇ ਬਾਪੂ ਜਿਹੜਾ ਤੁਹਾਡਾ ਵਿਆਹ ਹੋਇਆ ਦੇਖ ਦਿਖਾਈ ਹੋਈ ਸੀ ਕਾਈ ਮੜਤੇ ਐਂ ਮੜਤੇ ਤੇ ਚਾਚੂ ਜ ਹੈਗਾ ਸੀ ਉਦੋਂ ਕਿੰਨਾ ਚਾਅ ਜਿਵੇਂ ਹੁੰਦੇ ਮੁੰਡਿਆਂ ਨੂੰ ਹੁੰਦਾ ਵੀ ਵਿਆਹ ਕਰਾਉਣ ਦਾ ਬੜਾ ਚਾਅ ਉਦੋਂ ਕੋਈ ਚਾਅ ਨਹੀਂ ਸੀ ਉਦੋਂ ਕੋਈ ਚਾਅ ਨਹੀਂ ਸੀ ਤੇ ਕਿਵੇਂ ਜਿਹਾ ਮਾਹੌਲ ਰਿਹਾ ਜਦੋਂ ਮਨ ਲਓ ਪਹਿਲੀ ਵਾਰ ਦੇਖਿਆ ਕਿਵੇਂ ਜਿਹਾ ਲੱਗਿਆ ਬਹੂ ਨੂੰ ਮੇਰਾ ਤਾਂ ਭਾਈ ਵੀ ਹੋਣ ਗਿਆ ਸੀ ਅੱਛਾ ਤੇ ਉਤੇ ਉਹਨਾਂ ਦਾ ਹੋ ਗਿਆ ਸਾਡਾ ਗਣਾ ਉਹ ਕਹਿੰਦੇ ਇਹਨੂੰ ਵੀ ਤੋੜ ਦੇ ਆਪਾਂ ਅੱਛਾ ਨਹੀਂ ਤੋੜ ਆਈ ਹੋ ਗਿਆ ਨਹੀਂ ਹੋ ਗਿਆ ਤੇ ਬਾਪੂ ਹੁਣ ਕਾਰੋਬਾਰ ਫਿਰ ਨਾਲ ਇਹਦੇ ਹੋਰ ਕੀ ਕੀ ਚੱਲਦਾ ਮੁੰਡਾ ਵਸ ਦੇੜੀ ਦੇ ਪੜਾਂ ਦਾ ਅੱਛਾ ਦੋ ਮੁੰਡੇ ਮੇਰੇ ਪੜ ਗਟ ਠੀਕ ਹੈ ਜੀ ਹੋਊਗਾ ਕੋਈ ਨਾ ਕੰਮ ਖੜੂ ਅੱਛਾ ਦੋਨੇ ਮੰਨ ਲਓ ਇਹੀ ਕੰਮ ਕਰ ਰਹੇ ਨੇ ਜਿਹੜਾ ਕਰਦੇ ਆ ਵੀ ਆਮ ਤੌਰ ਤੇ ਜਿਹੜਾ ਆਪਣਾ ਕਹਿੰਦੇ ਵੀ ਘਰ ਪਰਿਵਾਰ ਦਾ ਜਿਹੜਾ ਗੁਜ਼ਾਰਾ ਉਹ ਵਧੀਆ ਚੱਲ ਰਿਹਾ ਤੇ ਬਾਪੂ ਜ਼ਿੰਦਗੀ ਚ ਕੋਈ ਦਿਨ ਐਸਾ ਹੋਵੇ ਜਿੱਦੇ ਤੁਸੀਂ ਬਹੁਤ ਜ਼ਿਆਦੇ ਹੱਸੇ ਹੋਮ ਮੋਸੇ ਜੀ ਬੜੀ ਚੀਜ਼ਾਂ ਦੇ ਆ। ਨਹੀਂ ਫੇਰ ਹੀ ਕੋਈ ਗੱਲ ਐ ਸੀ ਕੋਈ ਯਾਦ ਤੁਹਾਡੀ ਤਾਜੀ? ਤੁਸੀਂ ਦੇਰ ਚ ਬੜਾ ਹੱਸੇ ਜੀ। ਠੀਕ ਐ। ਕੋਈ ਗੱਲ ਐ ਜਿਹੜੀ ਯਾਦਗਾਰੀ ਕੋਈ ਤਾਜੀ ਉਹ ਜੀ ਹੋ ਜੇ ਕੋਈ? ਕੋਈ ਹੁਣ ਕੋਈ ਨਹੀਂ ਯਾਦ। ਕੋਈ ਚੁਟਕਲਾ ਸੁਣਾ ਦਿਓ ਕੋਈ ਚੁਟਕਲਾ। ਨਹੀਂ ਨਹੀਂ। ਕਿਹੜੀ ਗੱਲ ਜਿਹੜੀ ਹਾਂ ਬਾਪੂ ਜੀ ਜਿਹੜੇ ਕੰਮ ਚ ਕਿੰਨੇ ਸਾਲ ਹੋ ਗਏ? ਫਿਰ ਚ ਸਾਨੂੰ 5-7 ਸਾਲ ਹੋ ਗਏ। ਠੀਕ ਐ ਜੀ। 5 ਸਾਲ ਹੋ ਗਏ। ਕੋਈ ਨਾਂ ਨਵਾਂ ਮੈਨੂੰ ਯਾਦ ਨਹੀਂ ਆ ਰਿਹਾ। ਠੀਕ ਹੈ ਜੀ ਜਿਵੇਂ ਨਾ ਬਾਪੂ ਹੁਣ ਜਿਹੜੇ ਰੋਗ ਚੱਲੇ ਨੇ ਉਹਦੇ ਚ ਇੱਕ ਸੈਲਾਂ ਦਾ ਰੋਗ ਚੱਲਿਆ ਕਹਿੰਦੇ ਉਹਦੇ ਵਾਸਤੇ ਬੱਕਰੀ ਦਾ ਦੁੱਧ ਬਾਲਾ ਵਧੀਆ ਮੰਨਿਆ ਜਾਂਦਾ ਹਾਂ ਉਹ ਤੁਰਤ ਪੀਣਾ ਪੈਂਦਾ ਤੁਰਤ ਪੀਣਾ ਪੈਂਦਾ ਉਹ ਮੰਨ ਲਓ ਜਦੋਂ ਕਹਿੰਦਾ ਵੀ ਜਿਵੇਂ ਤੁਰਤ ਨਾਲ ਦੀ ਨਾਲ ਚਵਾ ਕੇ ਤੇ ਉਹ ਕੀ ਕਾਰਨ ਹੈ ਜਿਹੜਾ ਮਨ ਲਓ ਸੈਲਾਂ ਵਾਸਤੇ ਚੰਗਾ ਮੰਨਿਆ ਜਾਂਦਾ ਇਹ ਸੈਲਾਂ ਵਾਸਤੇ ਚੀਜ਼ ਕੋਲ ਖਾਂਦੀ ਹੈ ਕੋਲੋ ਚੀਜ਼ ਬੱਕਰੀ ਜਿਹੜੀ ਖਾਂਦੀ ਆ ਜਿਵੇਂ ਮੰਨ ਕੇ ਚੱਲ ਪੋ ਵੀ ਜੜੀਆਂ ਬੂਟੀਆਂ ਚ ਹੀ ਆ ਜਾਂਦਾ ਚੀਜ਼ ਉਹ ਹੱਕ ਵੀ ਖਾਂਦੀ ਹੈ ਹਾਂਜੀ ਮਲਾ ਵੀ ਖਾਂਦੀ ਹੈ ਹਾਂਜੀ ਝੂੜਾ ਵੀ ਖਾ ਜਾਂਦੀ ਹੈ ਹਾਂਜੀ ਤੂਰਾ ਆਪਾ ਬੰਦਾ ਤੂਰਾ ਖਾ ਨਹੀਂ ਸਕਦਾ ਕਹਿੰਦੇ ਬਹੁਤ ਨਸ਼ੇ ਵਾਲਾ ਹੁੰਦਾ ਨਾ ਹਾਂ ਹਾਂ ਉਹ ਵੀ ਖਾ ਜਾਂਦੀ ਆ ਉਹ ਵੀ ਖਾ ਜਾਂਦੀ ਆ ਤੇ ਇੱਕ ਕਹਿੰਦੇ ਨਾ ਵੀ ਦਵਾਈ ਦਾ ਜਿਹੜਾ ਕੰਮ ਕਰਦਾ ਬੱਕਰੀਆਂ ਦਾ ਜਿਹੜਾ ਦੁੱਧ ਹੁੰਦਾ ਤੇ ਸੈਲਾਂ ਵਾਲਿਆਂ ਵਾਸਤੇ ਕੀ ਮੰਨ ਲਓ ਬਹੁਤ ਜ਼ਿਆਦੇ ਰੋਗਾਂ ਵਾਸਤੇ ਇਹ ਤੰਦਰੁਸਤ ਕਰਦਾ ਤੇ ਧੰਨ ਜਿਗਰ ਇਹਨਾਂ ਦੇ ਵੀ ਨੇ ਜਿਹੜੇ ਮੰਨ ਲਓ ਇੰਨੇ ਆ ਨਾ ਵੀ ਮਿਹਨਤ ਮਜ਼ਦੂਰੀ ਇੰਨੀ ਕਾਰੋਬਾਰ ਇਹ ਕਰਦੇ ਨੇ ਤੇ ਅੱਛਾ ਉਧਰ ਗੱਡੀ ਵੀ ਆ ਰਹੀ ਹੈ ਉਹਨਾਂ ਨੇ ਲੰਘਣਾ ਹੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਲੰਘੇ ਜਾਣ ਤੋਂ ਲੰਘੇ ਜਾਣਗੇ ਗੱਲਾਂបਾਤਾਂ ਕਰੀਆਂ ਹਾਂ ਹਾਂਜੀ ਕਰ ਲਓ ਗੱਲਾਂਬਾਤਾਂ ਬਾਪੂ ਨਾਲ ਕਰੀਆਂ ਸਾਨੂੰ ਘੈਂਟ ਲੱਗੀਆਂ ਬਾਪੂ ਦਰਸ਼ਨ ਦੇ ਨਾਲ ਵੀ ਇੱਕ ਬਾਪੂ ਦੂਸਰੇ ਸੀਗੇ ਨਾਲ ਤੇ ਉਹਨਾਂ ਨਾਲ ਵੀ ਗੱਲਾਂਬਾਤਾਂ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਸਾਡੀ ਤੇ ਲਾਇਕ ਕਰਿਓ ਕਮੈਂਟ ਕਰਿਓ ਸ਼ੇਅਰ ਵੀ ਕਰਿਓ ਹਨਾ ਤੇ ਵੀਡੀਓ ਨੂੰ ਕਮੈਂਟ ਕਰਕੇ ਦੱਸਿਓ ਸਾਨੂੰ ਬਾਪੂ ਦੀਆਂ ਗੱਲਾਂ ਕਿਵੇਂ ਲੱਗੀਆਂ ਥੈਂਕ ਯੂ ਸ਼ੁਕਰੀ ਮਿਹਰਬਾਨੀ ਜਿਉਂਦੇ ਰਹੋ